ਕਿਹੜੀ ਗੁਰਬਾਣੀ ਕਿਸ ਤਰੀਕੇ ਦੇ ਨਾਲ ਪੜ੍ਹਨ ਦੇ ਨਾਲ ਸਾਡਾ ਹੱਲ ਹੋ ਸਕਦਾ ਹੈ। ਸਾਨੂੰ ਸਿਆਣੇ ਬਾਬਿਆਂ ਦੇ ਕੋਲ, ਚੌਂਕੀਆਂ ਵਾਲਿਆਂ ਦੇ ਕੋਲ, ਪੀਰਾਂ ਫਕੀਰਾਂ ਦੇ ਕੋਲ ਜਾਣ ਦੀ ਲੋੜ ਨਹੀਂ ਪੈਣੀ। ਇਹ ਗੁਰਬਾਣੀ ਦੇ ਵਿੱਚ ਹੀ ਇੰਨੀ ਤਾਕਤ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹ ਦੱਸਿਆ ਜਾਏਗਾ। ਪੰਜ ਚਾਰ ਮਿੰਟ ਦੀ ਵੀਡੀਓ ਇਹ ਸਾਰਿਆਂ ਨੇ ਸਰਵਣ ਕਰਨੀ ਤੇ ਜੋ ਵੀ ਤੁਹਾਨੂੰ ਦੱਸਿਆ ਜਾਏਗਾ ਉਸੇ ਤਰ੍ਹਾਂ ਕਰਨਾ। ਮੈਨੂੰ ਗੁਰੂ ਗੋਬਿੰਦ ਸਿੰਘ ਤੇ ਭਰੋਸਾ ਹੈ ਕਿ ਉਹਦੀ ਬਾਣੀ ਪੜ੍ਹਨ ਦੇ ਨਾਲ ਹਰ ਇੱਕ ਮਨੁੱਖ ਦਾ ਹੱਲ ਹੋ ਜਾਂਦਾ, ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ। ਆਓ ਸਾਰੇ ਸ਼ੁਰੂ ਕਰੀਏ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਦੇ ਬੜੇ ਸਵਾਲ ਨੇ ਜੀ। ਸਾਡੇ ਪੁੱਤਰ ਤੇ ਕਿਸੇ ਨੇ ਕਰਤਾ, ਸਾਡੀ ਧੀ ਤੇ ਕਿਸੇ ਨੇ ਕੁਝ ਕਰ ਦਿੱਤਾ, ਕੋਈ ਸਾਡੇ ਘਰੇ ਕੋਈ ਮੀਟ ਆ ਗਿਆ, ਕੋਈ ਖੂਨ ਦੇ ਛਿੱਟੇ ਆ ਗਏ, ਸਾਨੂੰ ਦਬਾਅ ਪੈਂਦੇ ਨੇ। ਇਸ ਤਰ੍ਹਾਂ ਦੇ ਕਈ ਸਵਾਲ ਨੇ ਸੰਗਤ ਦੇ, ਤੇ ਜਿਹੜੇ ਕਿ ਦਾਸ ਨੇ ਜੋ ਅੱਜ ਤੁਹਾਨੂੰ ਵਿਧੀ ਦੱਸਣ ਲੱਗਾ, ਇਹਦੇ ਨਾਲ ਮੇਰੇ ਹਿਸਾਬ ਨਾਲ ਹਜ਼ਾਰਾਂ ਦੇ ਹਿਸਾਬ ਦੇ ਨਾਲ ਸੰਗਤ ਜੋ ਦਾਸ ਦੇ ਨਾਲ ਜੁੜੀ ਹੈ ਉਹ ਇਸ ਚੀਜ਼ ਤੋਂ ਲਾਭ ਲੈ ਚੁੱਕੀ ਹੈ ਜੋ ਅੱਜ ਤੁਹਾਨੂੰ ਦੱਸਣ ਲੱਗਾ ਮੈਂ। ਮੈਂ ਆਪ ਜੀ ਨੂੰ ਬੇਨਤੀ ਕਰਨਾ ਕਿ ਪਹਿਲੀ ਗੱਲ, ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਦੁਨੀਆ ਤੇ ਕੋਈ ਨਹੀਂ, ਕਿਉਂਕਿ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਾਰੇ ਸੰਸਾਰ ਤੋਂ ਵੱਡਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਹ ਬਾਣੀ ਤੋਂ ਉੱਤੇ ਦੁਨੀਆ ਤੇ ਕੋਈ ਤਾਕਤ ਨਹੀਂ। ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਕਿਉਂਕਿ ਬਾਣੀ ਤੋਂ ਉੱਤੇ ਦੁਨੀਆ ਤੇ ਕੋਈ ਤਾਕਤ ਨਹੀਂ। ਅਸਲ 'ਚ ਅਸੀਂ ਦੁਖੀ ਕਿਉਂ ਆ? ਅਸੀਂ ਗੁਰਬਾਣੀ ਨੂੰ ਢੰਗ ਦੇ ਨਾਲ ਪੜ੍ਹਦੇ ਨਹੀਂ, ਗੁਰਬਾਣੀ ਤੇ ਭਰੋਸਾ ਨਹੀਂ ਰੱਖਦੇ। ਪਾਠ ਪੜ੍ਹੀ ਜਾਂਦੇ ਆ, ਪੜ੍ਹੀ ਜਾਂਦੇ ਆ, ਬੜੇ ਨਿਤਨੇਮ ਸੰਗਤ ਕਰਦੀ ਤੇ ਫਿਰ ਵੀ ਕਹਿੰਦੇ ਅਸੀਂ ਦੁਖੀ ਆ। ਸਾਧ ਸੰਗਤ, ਨਿਤਨੇਮ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਦੇ ਚਰਨਾਂ 'ਚ ਬਹਿ ਕੇ ਜਦੋਂ ਅਰਦਾਸ ਕਰੋਗੇ ਨਾ, ਤੇ ਗੁਰੂ ਮਿਹਰ ਕਰਦਾ, ਦਇਆ ਕਰਦਾ, ਤੁਹਾਡੇ ਤੇ ਗੁਰੂ ਦੀ ਰਹਿਮਤ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਜਿਹੜੇ ਵੀ ਪਰਿਵਾਰਾਂ ਨੂੰ ਕੋਈ ਦਬਾਅ ਪੈਂਦਾ ਹੋਵੇ, ਕਿਸੇ ਦੇ ਬੱਚੇ ਨਸ਼ਿਆਂ ਦੇ ਵਿੱਚ ਚਲੇ ਗਏ ਆ, ਜਾਂ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਕੋਈ ਕਸਰ ਕਹਿ ਲਓ, ਵੈਸੇ ਮੈਂ ਤਾਂ ਇਹ ਚੀਜ਼ਾਂ ਨੂੰ ਮੰਨਦਾ ਨਹੀਂ, ਕਹਿੰਦੇ ਨੇ ਜੀ ਸਾਨੂੰ ਕਸਰ ਹੋ ਗਈ, ਸਾਡੇ ਤੇ ਪੀਰ ਦਾ ਸਾਇਆ ਜਾਂ ਕਿਸੇ ਹੋਰ ਦੇਵ ਸ਼ਕਤੀ ਦਾ, ਮੋਹਣੀ ਮਸਾਣੀ ਦਾ ਸਾਇਆ ਸਾਡੇ ਤੇ। ਮੈਂ ਦਾਅਵੇ ਨਾਲ ਕਹਿਣਾ, ਗੁਰੂ ਗੋਬਿੰਦ ਸਿੰਘ ਤੇ ਭਰੋਸਾ ਮੈਨੂੰ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਹੈ। ਚੌਪਈ ਸਾਹਿਬ ਜੀ ਦੇ ਪੰਜ ਪਾਠ ਕਰਨੇ ਆ, ਧਿਆਨ ਨਾਲ ਵਿਧੀ ਸਮਝਿਓ ਮੇਰੀ। ਪੰਜ ਪਾਠ ਚੌਪਈ ਸਾਹਿਬ ਦੇ ਕਰਨੇ ਡੇਲੀ। ਤੇ ਕਰਨੇ ਕਿਵੇਂ ਨੇ?
ਇੱਕ ਗਿਲਾਸ ਪਾਣੀ ਦਾ ਲੈਣਾ ਜਾਂ ਕੋਈ ਕੌਲੀ ਲੈ ਲਓ, ਕੌਲਾ ਲੈ ਲਓ, ਉਹਦੇ ਵਿੱਚ ਸਰਬਲੋਹ ਦੀ ਸ੍ਰੀ ਸਾਹਿਬ ਹੋਣੀ ਚਾਹੀਦੀ ਤੁਹਾਡੇ ਕੋਲ। ਸਰਬਲੋਹ ਦੀ ਸ੍ਰੀ ਸਾਹਿਬ ਹੋਵੇ ਤੇ ਕੋਲ ਜਲ ਰੱਖਣਾ ਤੇ ਗੁਰੂ ਮਹਾਰਾਜ ਦੇ ਜਿੱਥੇ ਤੁਹਾਡੇ ਸਰੂਪ ਲੱਗੇ ਆ ਜਾਂ ਗੁਟਕਾ ਸਾਹਿਬ ਪਏ ਆ ਜਾਂ ਕੋਈ ਗੁਰਬਾਣੀ ਦੀ ਪੋਥੀ ਪਈ ਹੈ ਗੁਰੂ ਗ੍ਰੰਥ ਸਾਹਿਬ ਦੀ, ਜਿੱਥੇ ਵੀ ਤੁਸੀਂ ਘਰ ਆਪਣੀ ਜਗ੍ਹਾ ਬਣਾਈ ਹੈ, ਉੱਥੇ ਬੈਠ ਕੇ ਇੱਕ ਜਗ੍ਹਾ ਤੇ ਪੰਜ ਪਾਠ ਚੌਪਈ ਸਾਹਿਬ ਦੇ ਕਰਨੇ ਡੇਲੀ, ਸਵਾ ਮਹੀਨਾ। ਤੇ ਉਹ ਸ੍ਰੀ ਸਾਹਿਬ ਜਿਹੜੀ ਜਿਹੜਾ ਜਲ ਰੱਖਣਾ ਕੋਲ, ਉਸ ਜਲ ਦੇ ਵਿੱਚ ਘੁਮਾਉਂਦੇ ਜਾਣਾ ਨਾਲ, ਜਿਵੇਂ ਆਪਾਂ ਪਾਣੀ ਦੇ ਵਿੱਚ ਉਹਨੂੰ ਘੁਮਾਉਣਾ ਹੈ। ਘੁਮਾ ਕੇ ਜਿੰਨੀ ਦੇਰ ਪਾਠ ਚੱਲਦੇ ਆ ਉਸੇ ਤਰ੍ਹਾਂ ਘੁਮਾਈ ਜਾਣਾ ਉਹਨੂੰ ਨਾਲ, ਉਹਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਰੁਕਣਾ ਨਹੀਂ, ਆਪਾਂ ਨਾਲ ਦੀ ਨਾਲ ਉਹ ਜਲ ਬਣਾਈ ਜਾਣਾ। ਤੁਸੀਂ ਜਲ ਬਣਾ ਕੇ ਤੇ ਜਦੋਂ ਪੰਜ ਪਾਠ ਪੂਰੇ ਹੋ ਜਾਣ, ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰੋ, ਦਇਆ ਕਰੋ, ਸਾਡੇ ਤੇ ਦੁੱਖ ਦੀ ਘੜੀ ਆਈ ਹੈ, ਇਹ ਸਾਡੇ ਤੇ ਆਹ ਤਕਲੀਫ ਹੈ, ਆਹ ਪ੍ਰੋਬਲਮ ਹੈ, ਆਹ ਦੁੱਖ ਹੈ। ਤੇ ਅਰਦਾਸ ਕਰਕੇ ਗੁਰੂ ਦੇ ਚਰਨਾਂ 'ਚ ਉਸੇ ਜਲ ਨੂੰ ਸਾਰੇ ਘਰ ਦੇ ਵਿੱਚ ਛਿੱਟਾ ਦੇਣਾ। ਉਸ ਤੋਂ ਬਾਅਦ ਉਸ ਜਲ ਨੂੰ ਜਿਹੜੇ ਵੀ ਪ੍ਰਾਣੀ ਨੂੰ, ਧੀ ਨੂੰ, ਬੱਚੇ ਨੂੰ, ਕਿਸੇ ਨੂੰ ਵੀ ਦੁੱਖ ਹੈ ਜਾਂ ਇਹੋ ਜਿਹੀ ਕੋਈ ਪ੍ਰੋਬਲਮ ਹੈ, ਉਹਨੇ ਉਹ ਜਲ ਪੀਣਾ ਤੇ ਆਪਣੇ ਉੱਪਰ ਛਿੱਟਾ ਵੀ ਦੇਣਾ। ਕਿਸੇ ਸਿਆਣੇ ਬਾਬੇ ਤਾਂਤਰਿਕ ਕੋਲ ਜਾਣ ਦੀ ਲੋੜ ਨਹੀਂ ਤੁਹਾਨੂੰ। ਮੈਂ ਦਾਅਵੇ ਨਾਲ ਕਹਿਣਾ, ਗੁਰੂ ਗੋਬਿੰਦ ਸਿੰਘ ਤੇ ਭਰੋਸਾ ਮੈਨੂੰ, ਤੇ ਜਿੱਦਣ ਤੁਸੀਂ ਇਹ ਕਾਰਜ ਕਰ ਲਿਆ, ਉਹ ਜਲ ਡੇਲੀ ਹਰ ਰੋਜ਼ ਨਵਾਂ ਜਲ ਬਣੇਗਾ, ਉਹ ਜਲ ਪੀਣਾ, ਪੰਜਾਂ ਦਿਨਾਂ ਦੇ ਵਿੱਚ ਤੁਹਾਡਾ ਧੀ ਪੁੱਤਰ ਜੋ ਵੀ ਜਿਹਨੂੰ ਵੀ ਕੋਈ ਦਿੱਕਤ ਹੈ ਇਹੋ ਜਿਹੀ ਬਾਹਰਲੀਆਂ ਚੀਜ਼ਾਂ ਦੀ, ਆਪਾਂ ਸਿਆਣਿਆਂ ਕੋਲ ਲੈ ਕੇ ਜਾਂਦੇ ਆ, ਉਹ ਤੁਹਾਡੀ ਪੰਜਾਂ ਦਿਨਾਂ ਦੇ ਵਿੱਚ ਤੁਸੀਂ ਠੀਕ ਹੋਣੇ ਸ਼ੁਰੂ ਹੋ ਜਾਓਗੇ। ਇੱਕ ਪਹਿਲੇ ਦਿਨ ਤੋਂ ਫਰਕ ਪੈ ਜਾਏਗਾ, ਹੌਲੀ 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 ਕੁਝ ਦਿਨਾਂ ਦੇ ਵਿੱਚ ਬਿਲਕੁਲ ਹੀ ਠੀਕ ਹੋ ਜਾਓਗੇ, ਤੁਹਾਨੂੰ ਕਿਤੇ ਭੱਜਣ ਦੀ ਲੋੜ ਨਹੀਂ ਪੈਣੀ। ਜਦੋਂ ਤੁਸੀਂ ਠੀਕ ਹੋ ਜਾਵੋ, ਉਦੋਂ ਤੁਸੀਂ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਪਹਿਲੀ ਗੱਲ ਹੈ ਗੁਰਦੁਆਰਾ ਸਾਹਿਬ ਜਾਓ, ਗੁਰੂ ਸਾਹਿਬ ਦਾ ਧੰਨਵਾਦ ਕਰਿਓ, ਗੁਰੂ ਮਹਾਰਾਜ ਸਾਡੇ ਧੀ ਪੁੱਤਰ ਬਿਮਾਰ ਸਨ ਜਾਂ ਅਸੀਂ ਬਿਮਾਰ ਸੀ, ਕੋਈ ਦੁੱਖ ਦੀ ਘੜੀ ਆਈ ਸੀ ਤੇ ਤੁਸੀਂ ਉਹ ਕਿਰਪਾ ਕੀਤੀ ਹੈ, ਸਾਨੂੰ ਜੰਤਰਾਂ ਤੰਤਰਾਂ ਮੰਤਰਾਂ ਤੋਂ ਦੂਰ ਕਰਕੇ, ਉਹਨਾਂ ਨੂੰ ਦੂਰ ਕਰਕੇ ਸਾਡੇ ਤੇ ਕਿਰਪਾ ਕੀਤੀ ਹੈ। ਮੈਂ ਦਾਅਵੇ ਨਾਲ ਕਹਿਣਾ, ਜਿੱਡਾ ਹੀ ਮਰਜ਼ੀ ਕੋਈ ਸ਼ਕਤੀ ਆ ਜੇ ਦੁਨੀਆ ਤੇ, ਜਦੋਂ ਰੱਬ ਦੀ ਬਾਣੀ ਪੜਾਂਗੇ, ਗੁਰੂਆਂ ਦੀ ਬਾਣੀ, ਉਹਦੇ ਅੱਗੇ ਕੁਝ ਨਹੀਂ ਖੜਦਾ ਹੁੰਦਾ। ਤੇ ਕਰਕੇ ਵੇਖਿਓ, ਇਸ ਚੀਜ਼ ਨੂੰ ਇਗਨੋਰ ਨਾ ਮਾਰਿਓ, ਤਜਰਬਾ ਕਰਕੇ ਵੇਖਿਓ। ਮੈਂ ਤਜਰਬੇ ਕੀਤੇ ਹੋਏ ਨੇ ਤੇ ਮੇਰੇ ਕੋਲ ਇਹਨਾਂ ਗੱਲਾਂ ਦੇ ਸਬੂਤ ਵੀ ਪਏ ਨੇ। ਜਿਹੜੀਆਂ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ ਨਾ, ਗੁਰੂ ਨਾਲ ਜੁੜ ਗਈਆਂ ਤੇ ਗੁਰੂ ਨੇ ਉਹਨਾਂ ਦਾ ਭਲਾ ਕੀਤਾ ਏ। ਅੱਜ ਮੀਡੀਆ ਤੇ ਵੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਚੁਪਹਿਰੇ ਦੇ ਵਿੱਚ ਕਿੰਨੀ ਬਖਸ਼ਿਸ਼ ਕਰ ਰਹੇ ਦੁਨੀਆ ਤੇ, ਤੇ ਸਾਡੇ ਤੇ ਕਿਵੇਂ ਨਾ ਹੋਊਗੀ। ਇਸ ਲਈ ਬੇਨਤੀ ਹੈ ਕਿ ਜ਼ਰੂਰ ਕਰਿਓ। ਅੱਗੇ ਵਾਲੀਆਂ ਵੀਡੀਓ ਦੇ ਵਿੱਚ ਵੀ ਮੈਂ ਇਹਨਾਂ ਚੀਜ਼ਾਂ ਬਾਰੇ ਬਹੁਤ ਕੁਝ ਪਾਉਣਾ ਹੈ।
ਤੇ ਤੁਸੀਂ ਘਰ ਬਹਿ ਕੇ ਲਾਹਾ ਲੈ ਸਕਦੇ ਹੋ। ਕਿਰਪਾ ਕਰਕੇ ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸੰਗਤ ਤੱਕ ਪਹੁੰਚਾਓ ਇਹ ਵੀਡੀਓ ਨੂੰ, ਜਿਨ੍ਹਾਂ ਨੂੰ ਪਤਾ ਲੱਗੇ ਕਿ ਸਾਡੇ ਗੁਰੂ ਦੀ ਬਾਣੀ ਵਿੱਚ ਕਿੰਨੀ ਤਾਕਤ ਹੈ। ਕੋਈ ਕਾਲਾ ਇਲਮ ਆ ਜੇ, ਚਿੱਟਾ ਆ ਜੇ, ਜਿਹੜਾ ਮਰਜ਼ੀ ਇਲਮ ਆ ਜੇ, ਜਦੋਂ ਬਾਣੀ ਪੜਾਂਗੇ ਨਾ ਗੁਰੂ ਦੀ ਤੇ ਸਾਰੇ ਇੱਥੋਂ ਦੌੜ ਜਾਂਦੇ ਨੇ। ਗੁਰੂ ਦਾ ਇਲਮ ਸਭ ਤੋਂ ਵੱਡਾ ਹੈ, ਗੁਰਬਾਣੀ ਦਾ ਇਲਮ। ਇਸ ਤੋਂ ਉੱਤੇ ਕੋਈ ਇਲਮ ਦੁਨੀਆ ਤੇ ਬਣਿਆ ਨਹੀਂ। ਵਾਹਿਗੁਰੂ।